ਅੱਜ ਗੱਲ ਕਰਾਂਗੇ ਜਨਮਭੂਮੀ ਤੇ ਕਰਮ ਭੂਮੀ। ਰਾਤੀ ਇੱਕ ਬੰਦੇ ਦਾ ਬਾਹਰੋਂ ਮੈਨੂੰ ਫੋਨ ਆਇਆ, ਗੱਲਾਂ ਬਾਤਾਂ ਕੀਤੀਆਂ ਸੀ, ਅੱਧਾ ਘੰਟਾ ਲੱਗੇ ਰਹੇ। ਕਹਿੰਦਾ ਮੈਂ ਨੈਸ਼ਨੈਲਿਟੀ ਤਾਂ ਇਸ ਕੰਟਰੀ ਦੀ ਲੈ ਲਈ, ਪਰ ਪਰ ਹੁਣ ਦਿਲ ਕਰਦਾ ਵੀ ਇਹਨੂੰ ਵਾਪਸ ਕਰਕੇ ਦੁਬਾਰਾ ਫਿਰ ਇੰਡੀਅਨ ਨੈਸ਼ਨੈਲਿਟੀ ਲੈ ਲਵਾਂ। ਇਸ ਵੀਡੀਓ 'ਚ ਆਪਾਂ ਅੱਜ ਇਸ ਬਾਰੇ ਗੱਲਾਂ ਬਾਤਾਂ ਕਰਾਂਗੇ। ਇੱਕ ਜਿੱਥੇ ਆਪਾਂ ਜਨਮ ਲੈਂਦੇ ਹਾਂ, ਜਿੱਥੇ ਹੁਣ ਪੰਜਾਬ 'ਚ ਅਸੀਂ ਜਨਮ ਲਿੱਤਾ, ਇਹ ਜਨਮ ਭੂਮੀ ਹੈ। ਜਿੱਥੇ ਅਸੀਂ ਕਰਮ ਕਰਦੇ, ਜਿੱਦਾਂ ਬਾਹਰਲੇ ਮੁਲਕਾਂ 'ਚ ਕੰਮ ਕਰਦੇ, ਉਹਨੂੰ ਕਰਮ ਭੂਮੀ ਕਹਿ ਦਿੰਦੇ ਆ। ਬਾਕੀ ਕਰਦੇ ਹਾਂ ਗੱਲਬਾਤ ਇਸ ਬਾਰੇ 'ਚ। ਗੁਜਰਾਲ ਉੱਪਰ ਲਾਈਟ ਬੰਦ ਕਰਨ ਚੱਲਿਆ, ਕਰਿਆ ਕਰਿਆ ਜਾਇਆ ਜਾਇਆ। ਬਾਕੀ ਸਵੇਰ ਦਾ ਮੌਸਮ ਹੈ, ਠੰਡ ਹੋ ਜਾਂਦੀ ਸਵੇਰੇ ਸਵੇਰੇ ਭਾਈ, ਸਵੇਰੇ ਸਵੇਰੇ ਠੰਡ, ਦਿਨ 'ਚ ਥੋੜ੍ਹਾ ਜਿਹਾ ਤਰਕਾ ਜੀ ਤਰਕੀ ਜੀ ਲੱਗਦੀ ਹੈ, ਤਰਕੀ ਜੀ ਕਿਆ ਕਹਿੰਦੇ ਹੁੰਦੇ ਨਾ, ਤੇ ਧੁੱਪਾਂ ਜਿਹੀ ਐਨ ਪੂਰੀ ਧੁੱਪ ਦੀ ਸ਼ੈਨ ਪੈਂਦੀ, ਫਿਰ ਪਿੱਠ 'ਚ ਜਲਦੀ। ਕੱਲ੍ਹ ਅਸੀਂ ਗਏ ਹੋਏ ਸੀ ਜੈਸਮੀਨ ਦੇ ਪਿੰਡ ਗਏ ਹੋਏ ਸੀ, ਜੈਸਮੀਨ ਦੇ ਸਹੁਰੇ, ਅਤੇ ਉੱਥੇ ਗਏ ਸੀ, ਮਿਲਣੀਆਂ ਕਰਨ ਗਏ ਹੋਏ ਸੀ। ਉਹ ਫਿਰ ਅਸੀਂ ਖੁੱਲ੍ਹੇ 'ਚ ਬਾਹਰ ਨਾ ਵਿਹੜੇ 'ਚ ਬੈਠੇ ਤੇ ਉੱਥੇ ਜਾਂ ਪਿੱਛੇ ਤੇ ਧੁੱਪਾਂ ਪੈਂਦੀ ਸੀ, ਪਿੱਠ ਪਰ ਚੁੱਭਦੀ ਸੀ ਥੋੜ੍ਹੀ ਜਿਹੀ। ਗੱਲਾਂ ਬਾਤਾਂ ਕਰਦੇ ਤੇ ਵੀ ਮੌਸਮ ਇਹ ਵੀ ਠੰਡ ਨਾ ਜਿਹੜੀ ਇਹ ਹੋਰ ਤਰ੍ਹਾਂ ਦੀ ਪੈ ਰਹੀ ਹੈ, ਸਮਝ ਹੀ ਨਹੀਂ ਲੱਗ ਰਹੀ ਵੀ ਕਿੱਦਾਂ ਜਿਹੀ ਦੀ ਠੰਡ ਹੈ ਇਹ। ਜਿੱਦਾਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜਾਂ ਪਿਛਲੇ ਸਾਲ ਵੀ ਉਦੋਂ ਠੰਡ ਬਹੁਤ ਜ਼ਿਆਦਾ ਲੰਬੀ ਪਈ ਆ, ਉੱਦਾਂ ਦੀ ਕਹਿੰਦੇ ਵੀ ਉਹ ਫੀਲ ਜਿਹੀ ਆਈ ਨਹੀਂ ਵੀ ਇਹ ਠੰਡ ਤਾਂ ਕੁਛ ਹੋਰ ਤਰ੍ਹਾਂ ਦੀ ਪੈ ਰਹੀ ਹੈ ਇਹ। ਬਾਕੀ ਤੁਸੀਂ ਵੀ ਕਮੈਂਟ 'ਚ ਦੱਸੋ, ਤੁਹਾਨੂੰ ਵੀ ਲੱਗ ਰਹੀ ਕਿ ਮੈਨੂੰ ਇਹ ਲੱਗ ਰਹੀ ਉਹ ਠੰਡ ਜਿਹੀ ਹਾਲੇ ਨਾ ਵੀ ਆਇਆ ਨਹੀਂ, ਪਤਾ ਨਹੀਂ ਪੋਲਿਊਸ਼ਨ ਕਰਕੇ ਹੋ ਗਿਆ। ਇਸ ਵਾਰੀ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਤਾ, ਪਤਾ ਨਹੀਂ ਮੀਂਹ ਨਹੀਂ ਪਿਆ, ਮੀਂਹ ਵੀ ਪੈ ਲਿਆ ਪਰ ਮੀਂਹ ਥੋੜ੍ਹਾ ਘੱਟ ਪਿਆ, ਥੋੜ੍ਹਾ ਹੋਰ ਜ਼ਿਆਦਾ ਚਾਹੀਦਾ ਸੀ। ਹੁਣ ਕਹਿੰਦੇ ਵੀ ਇਹ ਆ ਵੱਡੇ ਦਿਨਾਂ ਦੇ ਵਿੱਚ, ਹੁਣ ਵੱਡੇ ਦਿਨ ਚੱਲਦੇ ਆਪਣੇ ਵੀਹ ਤੋਂ ਲੈ ਕੇ ਤੀਹ ਦਿਨਾਂ 'ਚ ਵੱਡੇ ਦਿਨ ਕਹਿ ਦਿੰਦੇ ਆ ਵੀ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹੁੰਦੇ ਆਪਣੇ ਸਰਹੰਦ ਫਤਿਹਗੜ੍ਹ ਸਾਹਿਬ, ਬੜੀ ਸਭਾ ਕਹਿੰਦੇ ਸਾਡੇ ਵਾਲੀ ਸਾਈਡ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਆਪਾਂ ਵੀ ਜਾਵਾਂਗੇ ਉੱਥੇ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਕਹਿੰਦੇ ਵੀ ਸਭ ਵਰਲਡ ਦੀ ਸਭ ਤੋਂ ਮਹਿੰਗੀ ਥਾਂ ਹੈ ਅਤੇ ਸੇਵਾ ਕਰਨ ਜਾਵਾਂਗੇ ਜੀ ਆਪਾਂ ਵੀ। ਹੁਣ ਤਾਂ ਸਭਾ ਚੱਲ ਵੀ ਸਾਡੇ ਭੱਠੇ ਸਾਹਿਬ ਤੋਂ ਸ਼ੁਰੂ ਹੋ ਗਈ ਹੈ ਜੀ, ਭੱਠੇ ਸਾਹਿਬ ਗਬਲਾ ਦੀਵਾਨ ਹੈ। ਇਸ ਤੋਂ ਬਾਅਦ ਫਿਰ ਉੱਧਰ ਗੁਰਦੁਆਰਾ, ਫਿਰ ਉੱਧਰ ਗੁਰਦੁਆਰਾ ਮਾਛੀਵਾੜੇ, ਮਾਛੀਵਾੜੇ ਤੋਂ ਘੁੰਮਦੇ ਘੁਮਾਉਂਦੇ ਫਿਰ ਫਤਿਹਗੜ੍ਹ ਸਾਹਿਬ ਜਾ ਕੇ ਸਮਾਪਤੀ ਹੋ ਜਾਂਦੀ। ਫਿਰ ਜਿੱਦਾਂ ਜਿੱਦਾਂ ਮਹਾਰਾਜ ਆਏ ਇੱਧਰ, ਉੱਥੋਂ ਚੱਲੇ ਅਨੰਦਪੁਰ ਸਾਹਿਬ ਤੋਂ ਚੱਲੇ, ਪਰਿਵਾਰ ਵਿਛੋੜੇ ਜਿੱਥੋਂ ਵਿਛੋ ਵਿਛੋੜਾ ਪਿਆ। ਬਾਹਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ ਗੁੱਜਰ, ਬਾਹਰ ਆ ਇੱਧਰ, ਚਲੋ ਬਾਹਰ ਚੱਲ, ਉਹਦੇ ਵਿੱਚ ਨਹੀਂ ਵੜਨਾ। ਗੁੱਜਰ ਬਾਈ ਗਾਲਾਂ ਕੱਢੂ, ਕੱਢਦਾ ਗੁੱਜਰ ਬਾਈ ਗਾਲਾਂ ਕੱਢਦਾ। ਪਰਿਵਾਰ ਵਿਛੋੜੇ ਤੇ ਫਿਰ ਮਹਾਰਾਜ ਆ ਗਏ ਸੀ ਚਮਕੌਰ ਸਾਹਿਬ। ਗੁੱਜਰ ਇੱਧਰ ਆ, ਪਿੱਛੇ ਚੱਲ ਉੱਧਰ, ਉੱਧਰ ਚੱਲ, ਚੱਲ ਉੱਧਰ ਨਿਕਲ, ਉੱਧਰ ਬਾਹਰ ਨਿਕਲ, ਚੱਲ ਇੱਧਰ ਚੱਲ। ਉਹਦੇ ਵਿੱਚ ਵੜ ਗਿਆ ਤਾ ਗੱਠਿਆਂ 'ਚ। ਇੱਧਰ ਆ, ਇੱਧਰ ਹੀ ਜਾਣਾ, ਉੱਥੇ ਨਹੀਂ ਜਾਣਾ, ਇੱਧਰ ਆ।
ਉਹ ਉੱਥੇ ਨਾ ਇਹਦੇ ਵਿੱਚ ਵੜ ਗਿਆ ਸੀ। ਆਹ ਗਿੱਲਾ ਖੇਤ ਹਾਲੇ।
ਉਰੇ ਖੇਲ ਮੇਰੇ ਕੋਲ।
ਇੰਨੀ ਮਿਹਨਤ ਹੋਈ ਹੋਈ ਹੈ ਤਾਂ ਮਿੰਟਾਂ 'ਚ ਸਾਡਾ ਕੰਮ ਖਰਾਬ ਕਰਕੇ ਜਾਣਾ, ਉਹ ਜਾਣਾ, ਉਹ ਜਾਣਾ ਤਾਂ।
ਬਹਿ ਜਾ ਉਰੇ। ਧੁੱਪਾਂ ਬੈਠ ਉੱਧਰ ਵੀ ਜਾਣਾ ਤਾਂ ਕਿਤੇ ਗੜਾਈ ਕਰਨੀ ਉਹਨਾਂ ਦੀ।
ਫਿਰ ਭੱਠਾ ਸਾਹਿਬ ਆ ਜਾਂਦੇ ਜੀ। ਭੱਠੇ ਸਾਹਿਬ ਤੇ ਬਚਿੱਤਰ ਸਿੰਘ ਨੂੰ ਜਿੱਥੇ ਪੱਠ ਲੱਗੇ ਸੀ, ਉਹ ਵੀ ਗੁਰਦ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਉਸ ਤੋਂ ਬਾਅਦ ਫਿਰ ਚਮਕੌਰ ਸਾਹਿਬ ਆ ਜਾਂਦੇ ਆ। ਚਮਕੌਰ ਸਾਹਿਬ ਵਿੱਚ ਫਿਰ ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਹੁੰਦੀ। ਉਸ ਤੋਂ ਬਾਅਦ ਮਹਾਰਾਜ ਮਾਛੀਵਾੜੇ ਚਲੀ ਜਾਂਦੇ, ਮਾਛੀਵਾੜੇ ਤੋਂ ਫਿਰ ਅੱਗੇ ਨਿਕਲ ਜਾਂਦੇ ਆ ਹਜ਼ੂਰ ਸਾਹਿਬ। ਛੋਟੇ ਸਾਹਿਬਜ਼ਾਦੇ ਆਪਣੇ ਪਰਿਵਾਰ ਵਿਛੋੜਾ ਤੋਂ ਵਿਛੋੜਾ ਪੈਂਦਾ, ਕੁੰਮਾ ਮਾਸੀ ਗੁਰਦੁਆਰਾ ਉੱਥੇ ਵੀ ਹੁੰਦਾ। ਉਸ ਤੋਂ ਬਾਅਦ ਫਿਰ ਗੰਗੂ ਤੇਲੀ ਸਹੇੜੀ ਆ ਜਾਂਦੇ, ਸਹੇੜੀ ਤੋਂ ਫਿਰ ਮੋਰਿੰਡੇ, ਮੋਰਿੰਡੇ ਤੋਂ ਫਿਰ ਸਰਹੰਦ, ਜਿੱਥੇ ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾਂਦਾ ਫਿਰ। ਬਾਕੀ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਪਤਾ ਹੀ ਹੈ ਸਾਡੇ ਇਲਾਕੇ ਦਾ। ਬਹੁਤ ਇਹ ਗੁਰੂਆਂ ਦੀ ਧਰਤੀ 'ਤੇ ਮਹਾਰਾਜ ਦੇ ਪੈਰ ਪਏ ਨੇ। ਹਾਂਜੀ, ਇਹਦੇ ਬਾਰੇ ਕੱਲ੍ਹ ਨੂੰ ਗੱਲ ਕਰਾਂਗੇ ਵੀ ਕਈ ਲੋਕ ਕਹਿੰਦੇ ਵੀ ਆਹ ਜਿਹੜੇ ਦਿਨ ਆ ਸੋਗ ਦੇ ਹੁੰਦੇ ਆ। ਇਹਦੇ ਬਾਰੇ ਕੱਲ੍ਹ ਨੂੰ ਮੈਂ ਵੈਸੇ ਮੈਂ ਧਾਰਮਿਕ ਮ- ਗੱਲਾਂ ਪਰ ਮੈਂ ਕਰਦਾ ਨਹੀਂ, ਪਰ ਕਈ ਵਾਰ ਦਿਲ 'ਚ ਹੁੰਦੀਆਂ ਵੀ ਮੈਂ ਇਹ ਗੱਲਾਂ ਸਾਂਝੀਆਂ ਕਰਾਂ ਵੀ ਇਹ ਦਿਨਾਂ ਨੂੰ ਆਪਾਂ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਸਾਨੂੰ। ਇਹਦੇ ਬਾਰੇ ਕੱਲ੍ਹ ਨੂੰ ਗੱਲ ਕਰਾਂ। ਬਾਕੀ ਤੁਹਾਡੇ ਕੱਲ੍ਹ ਨੂੰ ਸਾਰਿਆਂ ਦੇ ਵਿਚਾਰ ਲਵਾਂਗੇ, ਇਹਦੇ ਬਾਰੇ ਵੀਡੀਓ ਬਣਾਵਾਂਗੇ ਕੱਲ੍ਹ ਨੂੰ ਮੈਂ ਸੋਚ ਕੇ ਐਨ ਪੂਰੀ ਪਰਖ ਕੇ, ਠੀਕ ਹੈ ਨਾ। ਕੁਝ ਨਹੀਂ ਪਤਾ ਲੱਗੇ ਯਾਰ ਕਿਹੜਾ ਬੰਦਾ ਕਿੱਦਾਂ ਦੇਖਦਾ, ਉਹਦਾ ਨਾ ਫਿਰ ਗਲਤ ਲੋਕ ਕਮੈਂਟ ਕਰਨ ਲੱਗ ਜਾਂਦੇ ਆ। ਮਹਾਰਾਜ ਨੇ ਸਾਨੂੰ ਚੜ੍ਹਦਾ ਪ੍ਰਤੀਕ ਦਿੱਤਾ ਕਿਹਾ ਸੀ ਵੀ ਉਹਨਾਂ ਨੇ ਤਾਂ ਛੋਟੇ ਸਾਹਿਬਜ਼ਾਦੇ ਨੇ ਗਰਦਨ ਦੀ ਥੱਲੇ ਝੁਕਾਈ। ਤੇ ਕਰਾਂਗੇ ਗੱਲ ਇਹਦੇ ਬਾਰੇ। ਤੇ ਬੈਕ ਟੂ ਉੱਥੇ ਹੀ ਆਉਂਦੇ ਆਪਾਂ ਜਿੱਥੇ ਆਪਾਂ ਨੇ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਸੀ ਸਾਰੀਆਂ। ਇੱਧਰ ਚੱਲਦੇ, ਇੱਥੇ ਖੜ੍ਹ ਕੇ ਗੱਲਾਂ ਕਰ। ਸਾਹਮਣੇ ਸੂਰਜ ਪੈਂਦਾ, ਹੌਲੀ ਹੌਲੀ ਹੁਣ ਸੂਰਜ ਚੜ੍ਹੀ ਜਾਣਾ। ਤੇ ਇੱਧਰ ਗੁੱਜਰ ਬਾਈ ਨੇ ਲਸਣ ਲਾ ਤਾ ਇੱਥੇ ਇਹਦੇ ਵਿੱਚ। ਚਲੋ ਆਪਣੇ ਜੋਗਾ ਹੋ ਜਾਊਗਾ ਥੋੜ੍ਹਾ ਜਿਹਾ ਖਾਣ ਜੋਗਾ। ਜਦੋਂ ਉਸ ਬੰਦੇ ਨਾਲ ਬਾਹਰੋਂ ਮੇਰੀ ਗੱਲ ਹੋਈ, ਇੱਕ ਜਨਮ ਭੂਮੀ ਤੇ ਕਰਮ ਭੂਮੀ, ਕਹਿੰਦਾ ਯਾਰ ਮੈਂ ਇੱਥੇ ਆਇਆ, ਮੈਂ ਇੱਥੇ ਆ ਕੇ ਨਾ ਕਹਿੰਦਾ ਆਪਣਾ ਪਰਿਵਾਰ ਖੋਤਾ ਯਾਰ। ਕਹਿੰਦਾ ਬੱਚੇ ਅਠਾਰਾਂ ਸਾਲ ਦੇ ਹੋਏ, ਇੰਡੀਪੈਂਡੈਂਟ ਹੋ ਗਏ, ਉਹ ਕਹਿੰਦਾ ਅਸੀਂ ਅਲੱਗ ਰਹਿਣਾ ਵੀ ਤੁਹਾਡੇ ਨਾਲ ਨਹੀਂ ਰਹਿਣਾ ਹੈਗਾ ਅਸੀਂ। ਕਹਿੰਦਾ ਯਾਰ ਇੱਥੇ ਪੰਜਾਬ ਦੀ, ਇੰਡੀਆ ਦੀ ਇੱਕ ਗੱਲ ਚੰਗੀ ਲੱਗਦੀ ਸਭ ਤੋਂ ਜਿਹੜੀ ਵੀ ਆ, ਸਾਰਾ ਪਰਿਵਾਰ ਇਕੱਠਾ ਰਹਿੰਦਾ। ਅਠਾਰਾਂ ਸਾਲ ਤੋਂ ਬਾਅਦ ਹੀ ਬੱਚੇ ਤੀਹ ਤੀਹ ਚਾਲੀ ਚਾਲੀ ਸਾਲ ਤੱਕ ਇਕੱਠੇ ਰਹਿੰਦੇ ਆ। ਚਲੋ ਕਿਤੇ ਨਾ ਕਿਤੇ ਜਾ ਕੇ ਕਈ ਬਟਵਾਰੇ ਹੁੰਦੇ, ਜਦੋਂ ਕਈ ਭਾਈ ਅਲੱਗ ਅਲੱਗ ਹੁੰਦੇ, ਕਿਸੇ ਮਾਂ ਬਾਪ ਕਿਸੇ ਨਾਲ ਚਲੀ ਜਾਂਦਾ। ਕਹਿੰਦਾ ਯਾਰ ਇੰਡੀਆ ਤੇ ਮੈਨੂੰ ਇਹ ਗੱਲ ਸਭ ਤੋਂ ਚੰਗੀ ਜਿਹੜੇ ਨੇ ਮੈਨੂੰ ਦਿਲ ਕੀਤਾ ਯਾਰ ਇੰਡੀਆ ਆਵਾਂ। ਕਹਿੰਦਾ ਹੁਣ ਬੱਚੇ ਦਾ ਹੁਣ ਉਹ ਹੁਣ ਕਹਿੰਦਾ ਬੱਚਿਆਂ ਦੀ ਇਹ ਜਨਮ ਭੂਮੀ ਬਣ ਗਈ ਹੁਣ, ਜਿੱਥੋਂ ਬੰਦਾ ਜੰਮਿਆ ਪਲਿਆ ਕਿਤੇ ਨਾ ਕਿਤੇ ਖਿਆਲ ਉੱਥੇ ਦਾ ਹੀ ਆਈ ਜਾਂਦਾ। ਕਹਿੰਦਾ ਯਾਰ ਖਿਆਲ ਹੁਣ ਪਿੱਛੇ ਦੇ ਆਉਂਦਾ ਯਾਰ, ਹੁਣ ਮੋੜਾ ਪਾਈਏ। ਕਹਿੰਦਾ ਬੱਚੇ ਤਾਂ ਹੁਣ ਹੈ ਨਹੀਂ, ਕਹਿੰਦਾ ਹੁਣ ਆਪਾਂ ਯਾਰ ਇਸ ਕਿੱਥੇ ਪੰਜਾਬ ਇੰਡੀਆ ਰਹਿੰਦੇ ਹਾਂ। ਮੈਂ ਕਿਹਾ ਠੀਕ ਆ ਬਾਈ। ਦੇਖੋ ਗੱਲਾਂ ਤਾਂ ਆਪਾਂ ਕਰੀ ਜਾਂਦੇ ਹਾਂ, ਪਰ ਉਹ ਗੱਲ ਪਰ ਅਮਲ ਕਰਨਾ ਕਈ ਵਾਰ ਹੁਣ ਵੀ ਆਹ ਮੇਰਾ ਪਿੰਡ ਘਰ ਬਣ ਰਿਹਾ, ਕਈ ਵਾਰ ਹੁਣ ਮੈਂ ਇਹ ਸੋਚਦਾ ਹੁੰਦਾ ਜੇ ਮਹਿਕ ਨੇ ਬਾਹਰ ਦਾ ਜਾਣਾ ਹੋਇਆ, ਬਾਹਰ ਰਹਿਣਾ ਹੋਇਆ, ਫਿਰ ਐਡਾ ਬੜਾ ਮੈਂ ਘਰ ਪਾ ਕੇ ਯਾਰ ਕੋਈ ਫਾਇਦਾ ਨਹੀਂ ਹੈਗਾ ਇੰਨੇ ਪੈਸੇ ਖਰਾਬ ਕਰਕੇ। ਹੁਣ ਮੈਂ ਇੱਦਾਂ ਦਾ ਕੋਈ ਸਿਸਟਮ ਸੋਚ ਰਿਹਾ ਵੀ ਕੋਈ ਇੱਥੇ ਕੋਈ ਜੁਗਾੜ ਕਰਿਆ ਜਾਵੇ। ਬਾਹਰਲੇ ਹੁਣ ਤੁਹਾਨੂੰ ਕੰਟਰੀਆਂ ਬਈ ਆਪਣੇ ਬੰਦਿਆਂ ਨੇ ਬਹੁਤ ਦੁਨੀਆ ਚਲੀ ਗਈ ਉੱਥੇ। ਹੁਣ ਕੱਲ੍ਹ ਸਾਡੇ ਗੁਆਂਢੀ ਦਾ ਮੁੰਡਾ ਗਿਆ, ਜਸ਼ਨ ਗਿਆ, ਕੈਨੇਡਾ ਗਿਆ। ਅਸੀਂ ਤਾਂ ਕਹਿੰਦੇ ਚਲੋ ਭਾਈ ਵਧੀਆ, ਮਹਾਰਾਜ ਤਰੱਕੀਆਂ ਦੇਵੇ। ਉਸ ਤੋਂ ਬਾਅਦ ਉਹ ਸਾਹਮਣੇ ਖੇਤ ਵਾਲਿਆਂ ਦੀ ਧੀ ਗਈ ਹੋਈ ਆ ਉੱਥੇ, ਕੈਨੇਡਾ ਹੀ ਗਈ ਹੋਈ ਆ। ਮੈਨੂੰ ਕਹਿੰਦਾ ਯਾਰ ਬਹੁਤ ਔਖਾ ਯਾਰ, ਕਹਿੰਦਾ ਫੀਸਾਂ ਤਿੰਨ ਮਹੀਨੇ ਦੀਆਂ ਇਕੱਠੀਆਂ ਭੇਜੀਆਂ, ਕੰਮ ਕਹਿੰਦਾ ਉੱਧਰ ਹੈ ਨਹੀਂ, ਕਹਿੰਦਾ ਤਿੰਨ ਮਹੀਨੇ ਦੀਆਂ ਇਕੱਠੀਆਂ। ਉਹ ਫਿਰ ਕਹਿੰਦੀ, ਕਹਿੰਦਾ ਧੀ ਮੇਰੀ ਨਾਲ ਗੱਲਾਂ ਕਰਦੀ, ਕਹਿੰਦੀ ਡੈਡੀ ਬਹੁਤ ਔਖਾ ਹੋਇਆ ਹੋਇਆ। ਕਈ ਤਾਂ ਇੱਥੇ ਇੰਨੇ ਡਿਪਰੈਸ਼ਨ 'ਚ ਗਏ ਹੋਏ ਆ ਨਾ ਬੱਚੇ। ਉਹ ਤਾਂ ਪੜ੍ਹਾਈ ਸੌ ਸੌਖੀ ਥੋੜ੍ਹੀ ਹੈ ਯਾਰ, ਲੱਖਾਂ 'ਚ ਫੀਸ ਜਾਣੀ ਹੈ, ਹਜ਼ਾਰਾਂ 'ਚ ਥੋੜ੍ਹੀ ਜਾਣੀ ਹੈ, ਲੱਖਾਂ 'ਚ ਜਾਣੀ ਹੈ। ਬੱਚੇ ਚੱਕ ਚਕਾ ਕੇ ਤੇ ਇੱਕ ਹੋਰ ਗੱਲਬਾਤ ਚੱਲਦੀ ਤੀ, ਹੁਣ ਮੈਂ ਥੋੜ੍ਹੀ ਸਾਂਝੀ ਕਰ ਲੈਂਦਾ। ਪਹਿਲਾਂ ਤਾਂ ਅੱਧਾ ਕਿੱਲਾ ਵੇਚਿਆ ਆਪਣੀ ਧੀ ਵਾਸਤੇ ਉਹਨੇ, ਰਿਸ਼ਤੇ ਦੀ ਗੱਲ ਚੱਲਦੀ ਸੀ ਅਤੇ ਮੁੰਡੇ ਵਾਲਿਆਂ ਨੇ ਖਰਚਾ ਕਰਨਾ ਸਾਰਾ। ਅਤੇ ਮੁੰਡੇ ਵਾਲਿਆਂ ਨੇ ਜਦੋਂ ਕਿਹਾ ਵੀ ਅਸੀਂ ਖਰਚਾ ਕਰਾਂਗੇ, ਵੀ ਅਸੀਂ ਆਪਣੇ ਬੱਚੇ ਨਾਲ ਇਹਦਾ ਰੋਕਾ ਕਰਕੇ ਬਾਹਰ ਭੇਜ ਦਿੰਦੇ ਹਾਂ ਅਤੇ ਖਰਚਾ ਅਸੀਂ ਸਾਰਾ ਕਰਾਂਗੇ। ਉਹ ਵਿੱਚ ਜਿੱਦਾਂ ਹੁਣ ਜਿਹੜਾ ਬਾਪ ਹੁੰਦਾ, ਦੋਨਾਂ ਪਾਸੇ ਬਾਪ, ਉੱਧਰ ਬਾਪ ਹੈ, ਉਹ ਬਾਪ ਨੂੰ ਪਤਾ ਹੁੰਦਾ ਸਾਰੀ ਚੀਜ਼ਾਂ। ਜਿਹੜੀ ਜਨਾਨੀ ਕਹਿੰਦੀ ਨਾ ਨਾ ਸਾਡੀ ਧੀ ਜਾਊਗੀ, ਅਸੀਂ ਵੀ ਨਾਲ ਧੀ ਦੇ ਜਾਵਾਂਗੇ ਉੱਧਰ ਬਾਹਰ। ਹੁਣ ਅੱਧਾ ਕਿੱਲਾ ਵੇਚਿਆ, ਜਿਹੜਾ ਅੱਧਾ ਕਿੱਲਾ ਰਹਿ ਗਿਆ ਤਾਂ ਅੱਧਾ ਕਿੱਲਾ ਫੇਰ ਵੇਚਿਆ ਵੀ ਹੋਰ ਪੜ੍ਹੇ। ਹੁਣ ਕਿਤੇ ਨਾ ਕਿਤੇ ਸੋਚਦੇ ਤਾਂ ਹੋਣੇ ਵੀ ਜੇ ਅਸੀਂ ਐਂ ਕਰ ਲੈਂਦੇ, ਜੇ ਐਂ ਕਰ ਲੈਂਦੇ। ਠੀਕ, ਬਹੁਤ ਗੱਲਾਂ ਆ ਜਾਂਦੀਆਂ ਵਿੱਚ ਇਹ। ਹੁਣ ਕੱਲ੍ਹ ਨੂੰ ਆਊਟ ਗੋਇੰਗ ਤਾਂ ਬਹੁਤ ਗਈ ਇੱਧਰ ਤੇ, ਲੱਖਾਂ 'ਚ ਗਈ, ਹੁਣ ਇਨਕਮਿੰਗ ਆਊਗੀ ਇੱਥੇ? ਹੁਣ ਤਾਂ ਯਾਰ ਜੇ ਕੋਈ ਬੰਦਾ ਫੈਸਲਾ ਕਰਦਾ ਨਾ ਆਪਣੇ ਬੱਚਿਆਂ ਦਾ, ਸੋਚ ਵਿਚਾਰ ਕੇ ਕਰਿਓ ਯਾਰ। ਬਾਹਰ ਦੀ ਧਰਤੀ ਦਾ ਹੁਣ ਇਸ ਟਾਈਮ ਔਖਾ ਹੋਇਆ ਹੋਇਆ ਥੋੜ੍ਹਾ ਜਿਹਾ। ਉੱਧਰ ਜਿਹੜੇ ਨਾ ਉਹ ਜਿਹੜੇ ਬਾਹਰਲੇ ਲੋਕ ਤੇ ਬਹੁਤ ਭੋਲੇ ਤੇ, ਠੀਕ ਹੈ, ਭੋਲਿਆਂ ਕਰਕੇ ਆਪਣੇ ਬੰਦਿਆਂ ਨੇ ਉਹਨਾਂ ਦਾ ਗਲਤ ਇਸਤੇਮਾਲ ਕਰਕੇ ਹੁਣ ਉਹ ਨਾ ਚੁਕੰਨੇ ਕਰਤੇ। ਹੁਣ ਜਿੱਥੇ ਅਸੀਂ ਸੋਚਣਾ ਸ਼ੁਰੂ ਕਰਦੇ ਆ, ਉੱਥੋਂ ਤੋਂ ਸੋਚ ਅੱਗੇ ਸੋਚਦੇ ਆ ਵੀ ਇੱਧਰ ਬੁਲਾਈਏ। ਪਹਿਲਾਂ ਕਹਿੰਦੇ ਵੀ ਇਹ ਬ ਇੱਧਰ ਦੇ ਪੈਸੇ ਕਮਾ ਕੇ ਕਹਿੰਦੇ ਬਾਹਰ ਭੇਜੀ ਜਾਂਦਾ। ਕਿਹਨੂੰ ਭੇਜਦਾ? ਕਹਿੰਦੇ ਘਰ ਵਾਲੀ ਨੂੰ ਭੇਜਦਾ, ਘਰ ਵਾਲੀ ਬੁਲਾ ਲਈ। ਫਿਰ ਕਹਿੰਦੇ ਪੈਸੇ ਜਾਈ ਜਾਂਦੇ, ਕਹਿੰਦੇ ਮਾਂ ਬਾਪ ਨੂੰ ਪੈਸੇ ਭੇਜਦਾ, ਫਿਰ ਮਾਂ ਬਾਪ ਵੀ ਬੁਲਾ ਲਏ। ਜਦੋਂ ਮਾਂ ਬਾਪ ਸਾਰਾ ਪਰਿਵਾਰ ਉੱਥੇ ਚਲੇ, ਉੱਥੇ ਹੀ ਕਮਾਉਂਦੇ, ਉੱਥੇ ਹੀ ਖਾਂਦੇ ਆ। ਕਿਤੇ ਨਾ ਕਿਤੇ ਸਾਡਾ ਪੰਜਾਬ ਨੂੰ ਪੈਸੇ ਆਉਂਦੇ ਤੇ ਉਹੀ ਪੈਸਾ ਕਿਤੇ ਡਿਵੈਲਪ ਡਿਵੈਲਪਮੈਂਟ ਪਰ ਲੱਗਦਾ ਸੀ। ਫਿਰ ਇੱਕ ਮੈਂ ਹੋਰ ਵੀਡੀਓ ਅੱਜ ਦੇ ਕੱਲ੍ਹ ਦੇਖੀ ਮੈਂ, ਦੁਬਈ ਦੀ ਵੀਡੀਓ ਦੇਖੀ ਮੈਂ, ਅਤੇ ਚੰਗਾ ਇਨਵੈਸਟਮੈਂਟ ਹੈ। ਹੁਣ ਜਾ ਕੇ ਆਵਾਂਗੇ ਤਾਂ ਰਹਿਣ ਪੱਖੋਂ ਸੇਫ ਬਹੁਤ ਹੈ। ਕਿ ਕੁਝ ਕਲਾਕਾਰ ਨੇ ਵੀ ਬਹੁਤ ਹੈ ਬਣਾਤੀ ਬਈ ਸਾਨੂੰ ਥ੍ਰੈਟ ਮਿਲਦੇ, ਸਾਨੂੰ ਧਮਕੀਆਂ ਮਿਲਦੀਆਂ ਦੀਆਂ ਵੀ ਅਸੀਂ ਭਾਈ ਸਾਰੇ ਪਰਿਵਾਰ ਸਮੇਤ ਹੀ ਦੁਬਈ ਮੂਵ ਹੋ ਗਏ ਹਾਂ।
ਤੇ ਇੱਕ ਗੇੜਾ ਹੁਣ ਦੁਬਈ ਕੱਢ ਕੇ ਆਈਏ ਥੋੜ੍ਹਾ ਜਿਹਾ। ਅੱਜ ਮਿਸਤਰੀ ਨੇ ਛੁੱਟੀ ਕਰ ਲਈ, ਅੱਜ ਮਿਸਤਰੀ ਨੇ ਆਉਣਾ ਨਹੀਂ ਹੈ। ਥੋੜ੍ਹਾ ਜਿਹਾ ਕੰਮ ਅੱਗੇ ਪਿੱਛੇ ਪੈ ਜਾਂਦਾ, ਫਿਰ ਵੀ ਚਾਲ ਵਿਗੜ ਜਾਂਦੀ ਥੋੜ੍ਹੀ ਜਿਹੀ ਸਾਰੀ ਫਿਰ ਕੰਮ ਦੀ ਨਾ। ਅੱਜ ਸਰੀਏ ਬੰਨਣੇ ਵਾਲਿਆਂ ਨੇ ਵੀ ਆਉਣਾ ਤਾਂ, ਅਤੇ ਉੱਪਰ ਬੰਨਣਾ, ਥੱਲੇ ਬੰਨਣਾ, ਅਤੇ ਚਲੋ ਦੇਖਦੇ ਹਾਂ ਬਾਕੀ। ਇਸ ਨਾਲ ਕੁਝ ਜ਼ਿੰਦਗੀ ਦੇ ਵਿੱਚ ਨਾ ਕਰੜੇ ਫੈਸਲੇ ਲੈਣੇ ਪੈਂਦੇ ਆ। ਹੁਣ ਮੈਂ ਕਈ ਵਾਰ ਇੱਥੇ ਸੋਚਦਾ ਵੀ ਮੈਨੂੰ ਲੇਬਰ ਇੱਥੇ ਬਹੁਤ ਔਖੀ ਮਿਲੀ। ਹੁਣ ਮੈਨੂੰ ਘਰ ਤੋਂ ਵਿੱਚ ਨਾ ਲੇਬਰ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ 'ਤੇ ਜਾ ਕੇ ਤੇ ਲੈ ਕੇ ਆਉਣੀ ਪੈਂਦੀ ਹੈ। ਇੱਥੇ ਵੀ ਕੰਮ ਦੇ ਬਹੁਤ ਸਕੋਪ ਹੈ। ਘੱਟੋ ਘੱਟ ਹੁਣ ਰਾਜੂ ਕੰਮ ਕਰਦਾ, ਕਹਿੰਦਾ ਬਾਈ ਮੈਂ ਪੰਦਰਾਂ ਸੌ ਤੇ ਹਜ਼ਾਰ ਰੁਪਏ ਛੱਡਦਾ ਨਹੀਂ ਇੱਕ ਦਿਨ ਦਾ। ਚਾਲੀ ਪੰਤਾਲੀ ਹਜ਼ਾਰ ਜੇ ਬੰਦਾ ਇੱਥੇ ਬਣਾਉਂਦਾ, ਪੰਜਾਹ ਹਜ਼ਾਰ ਤੱਕ ਬੰਦਾ ਇੱਥੇ ਜਾਂਦਾ, ਤਾਂ ਮੈਂ ਨਹੀਂ ਚਾਹੁੰਦਾ ਯਾਰ ਬਾਹਰ ਵੱਲ ਨੂੰ ਰੁੱਖ ਕਰਿਓ ਯਾਰ, ਜਾਣ ਦਾ ਕੋਈ ਫਾਇਦਾ ਨਹੀਂ ਹੈ। ਬਾਕੀ ਰੱਬ ਨੇ ਹਰੇਕ ਨੂੰ ਭਾਈ ਅਲੱਗ-ਅਲੱਗ ਦਿਮਾਗ ਦਿੱਤੇ, ਹਰੇਕ ਦੀ ਸੋਚਣੀ ਬਹਿਣੀ, ਹਰੇਕ ਦਾ ਆਪਣਾ ਆਪਣਾ ਦਿਮਾਗ। ਗੁੱਜਰ ਬਾਈ ਦਾ ਆਪਣਾ ਦਿਮਾਗ ਹੈ। ਤੜਕੇ ਕਿੰਨੇ ਵਜੇ ਉੱਠਿਆ?
ਚਾਰ ਵਜੇ ਹੀ।
ਤੜਕੇ ਚਾਰ ਵਜੇ ਉੱਠ ਕੇ ਚਾਹ ਪੀਤੀ ਝੋਟ ਨੇ, ਚਾਹ ਪੀ ਕੇ ਫਿਰ ਪੈ ਗਿਆ,
ਹੂੰ ਉਮਰੇ ਅੰਦਰ ਸਾਫ਼ ਕਰਕੇ ਤੇ ਚਾਹ ਬਣਾਈ ਤੇ ਮਾਰੋ ਦਾ ਨਾਂ ਲਿੱਤਾ।
ਫਿਰ ਸੰਭਰਿਆ। ਹੂੰ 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 ਉਹ ਮੈਂ ਦੇਖਦਾ ਯਾਰ ਅੱਜ ਘਰਦਿਆਂ ਨਾਲ ਗੱਲਬਾਤ ਕਰਕੇ ਨਾ ਤੈਨੂੰ ਛੋਟਾ ਟੀਵੀ ਲਿਆ ਜੀ ਤਾਂ ਗੁਰਬਾਣੀ ਚੱਲੀ ਜਾਇਆ ਕਰ, ਸੁਬਾਹ ਸ਼ਾਮ ਗੁਰਬਾਣੀ ਲਾ ਲਈ ਤਾਂ। ਯਾਰ ਮੇਰਾ ਹੁਣ ਟਾਈਮ ਹੀ ਲੱਗਦਾ, ਅੱਜ ਸ਼ਾਇਦ ਲੱਗ ਜੂਗਾ ਟਾਈਮ। ਅੱਜ ਪਹਿਲਾਂ ਸਿੱਧਾ ਉੱਥੇ ਨਿਕਲਾਂਗੇ। ਇਹ ਨਾ ਸ਼ਾ
ਅੱਜ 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 ਉੱਥੇ ਸਭਾ ਨਾਲੇ
ਯਾਰ ਹਾਂ ਸਭਾ ਵੀ ਹੈਗੀ ਭੱਠਾ ਸਾਹਿਬ,
ਮੈਂ ਵੀ ਜਾਣਾ ਯਾਰ ਭੱਠਾ ਸਾਹਿਬ ਤੇ ਮੱਥਾ ਮੈਂ ਵੀ ਟੇਕ ਕੇ ਆਉਂਗਾ ਅੱਜ। ਨਹਾ ਧੋ ਕੇ ਜਾਊਂਗਾ ਮੈਂ ਘਰ ਦੇ ਨਾਲ। ਤੁਸੀਂ ਅੱਜ ਵਿਹਲੇ ਨਹੀਂ ਕੱਲ ਨੂੰ
ਕਰਦੇ ਇਹਦੇ ਬਾਰੇ ਫਿਰ। ਨਹੀਂ ਅੱਜ ਫੇਰ ਨਹੀਂ ਜਾ ਹੋਣਾ ਮੇਰੇ ਖਿਆਲ ਦੇ ਵਿੱਚ ਨਾ, ਅੱਜ ਫੇਰ ਮਿਸ ਹੋ ਜਾਣਾ ਮੇਰੇ ਖਿਆਲ 'ਚ ਗੁੱਜਰ ਬਾਈ।
ਕਿਆ
ਅੱਜ ਸ਼ਾਮ ਨੂੰ ਭੱਠਾ ਸਾਹਿਬ ਮੱਥਾ ਟੇਕ ਕੇ ਆਉਂਦੇ ਆ, ਕਰਦੇ ਆ ਕੋਈ ਹੀਲਾ ਫਿਰ ਅੱਜ।
ਕਾਹਦਾ
ਉਹ ਭੱਠੇ ਸਾਹਿਬ ਜਾਣਾ ਫਿਰ, ਫਿਰ ਚਮਕੌਰ, ਉਸ ਤੋਂ ਬਾਅਦ ਫਿਰ ਚਮਕੌਰ ਸਾਹਿਬ ਆ ਜਾਣੀ ਫਿਰ ਸਭਾ।
ਚਮਕੌਰ ਨਹੀਂ ਮੈਂ ਜਾਂਦਾ।
ਹਾਂ ਭੱਠੇ ਸਾਹਿਬ ਚੱਲਦੇ ਆ ਫਿਰ, ਦੇਖਦੇ ਕਰਦੇ ਕੋਈ ਜੁਗਾੜ। ਤੇ ਧੰਨਵਾਦ ਜੀ।
ਉਹ ਕੱਪੜੇ ਕੁੱਪੜੇ ਧਵਾ ਲਵਾਂ ਫਿਰ ਮੈਨੂੰ ਘਰਾਂ ਤੇ ਛੱਡੂਗਾ ਹੁਣ।
ਹੈਂ
ਕੱਪੜੇ ਧਵਾ ਲਵਾਂ, ਮੈਨੂੰ ਘਰਾਂ ਤੇ ਛੱਡ ਕੇ ਇੱਕ ਕਿਹੜਾ ਨਾਲੇ ਮੈਂ ਰਜਾਈ ਚੱਕ ਨਾਲੇ ਰਜਾਈ ਚੱਕ ਲਿਆਉਂਗਾ ਮੈਂ।
ਮੈਂ ਐਂ ਕਰਦਾ, ਮੇਰੀ ਗੱਲ ਸੁਣ, ਮੈਂ ਨਾ ਹੁਣ ਮਹਿਕ ਨੇ ਕਾਲਜ ਨੂੰ ਜਾਣਾ, ਠੀਕ ਹੈ? ਮਹਿਕ ਨੂੰ ਕਾਲਜ ਨੂੰ ਉਹਨੂੰ ਕਹਿ ਦੂੰਗਾ ਤੈਨੂੰ ਇੱਥੇ ਗੱਡੀ 'ਚ ਬਿਠਾ ਕੇ ਘਰਾਂ ਛੱਡ ਦਊਗਾ, ਘਰਾਂ ਛੱਡ ਦਊਗਾ।
ਬਸ ਠੀਕ ਆ।
ਫਿਰ ਸ਼ਾਮ ਨੂੰ ਦੇਖ ਲਿਓ, ਫਿਰ ਤੁਹਾਨੂੰ ਛੱਡ ਆਵਾਂਗੇ। ਫਿਰ ਮੈਂ ਕੱਪੜੇ ਕੁਪੜੇ ਪਾ ਕੇ ਉੱਥੇ ਮੋਟਰ 'ਤੇ ਲੋਕ ਲੂਕ ਲਾ ਜੀ, ਉਹਨਾਂ ਨੇ ਵੀ ਆਉਣਾ ਹੋਣਾ ਫਿਰ ਇੱਥੇ ਯਾਰ। ਆਹਾ
ਉਹ ਨਹੀਂ ਆਉਣਾ ਅੱਜ, ਨਹੀਂ ਉਹਨਾਂ ਨੇ ਆਉਣਾ ਜੀ, ਉਹਨਾਂ ਨੇ ਆਉਣਾ ਕੱਲ ਨੂੰ।
ਕਿਉਂ ਕਿਉਂ?
ਉਹ ਕਹਿ ਗਏ ਮੈਨੂੰ ਉਹਨਾਂ ਨੇ ਕੱਲ ਨੂੰ ਕਰਾਲੀ ਲਾਉਣੀ, ਇੱਥੇ ਮੁੱਕ ਗਿਆ ਨਾ ਕੰਮ ਉਹਨਾਂ ਦਾ ਬਾੜਾ ਵਾਲਿਆਂ ਦਾ।
ਅੱਛਾ
ਤਾਂ ਹੀ ਤਾਂ ਉਹ ਕ- ਉਹ ਕਹੀ ਨਾਲ ਮੈਂ ਉੱਗਰਿਆ ਇਹਦਾ ਉਹ ਰੇੜੀ ਭਰਨ ਆ ਗਿਆ ਛਿਲਕਾਂ ਦੀ।
ਅੱਛਾ ਚਲੋ ਇੱਥੇ ਸਮਾਨ ਪਿਆ ਉਹ ਸਾਹਮਣੇ ਬਾੜ ਲੱਗੀ ਨਾ ਅੰਦਰ ਕਹੀਆਂ ਕੋਈ।
ਮੈਂ ਇੱਕ ਫੋਨ ਕਰ ਲੋ।
ਚਲ ਮੈਂ ਇਹਨੂੰ ਫੋਨ ਐਂ ਕਰਦਾ ਫਿਰ ਯਾਰ, ਚੱਲ ਮੈਂ ਦੇਖਦਾ, ਮੈਂ ਹੀ ਆਉਂਦਾ ਫਿਰ।
ਹਾਂ
ਤੂੰ ਉੱਥੇ ਸਮਾਨ ਚੱਕ ਕੇ ਲੈ ਆਈ, ਇੱਥੇ ਇੱਥੇ ਧੋ ਲਈ ਸਾਰੇ ਕੱਪੜੇ ਕੁਪੜੇ, ਇੱਥੇ ਹੀ ਆ ਜਾ ਫਿਰ ਦੁਬਾਰੇ।
ਮੈਨੂੰ ਕਿ ਮੈਂ ਉੱਥੇ ਮਸ਼ੀਨ 'ਚ ਧਵਾ ਕੇ ਜਦ ਸੁਕਾ ਲਿਆਉਣਾ, ਇੱਕ ਰਜਾਈ ਦਾ ਗਲੇਬ 'ਚ ਉਹ ਹੋਣਾ ਯਾਰ।
ਚੱਲ ਮੈਂ ਕਰਦਾ ਹੀਲਾ ਫਿਰ। ਤੇ ਧੰਨਵਾਦ ਜੀ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਜੋ ਗੱਲਾਂ ਅੱਜ ਦੇ ਭਾਈ ਆਪਾਂ ਫਿਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਲੈਂਦੇ ਹਾਂ, ਜਨਮ ਭੂਮੀ ਤੇ ਕਰਮ ਭੂਮੀ। ਧੰਨਵਾਦ ਜੀ।